ਚੱਲੋ ਬਈ ਚਲੋ ਚਲੋ ਲਿਆਓ ਲਿਆਓ ਕਿੰਨਾ ਟੁਕੀ ਬਾਹਰ ਆ ਜਾ ਬਾਹਰ ਕਲੋਜ਼ ਕਰ ਕੋਤੇ ਜਿਹੜਾ ਚਾਹੀਦਾ ਸੀ ਉਹਦੇ ਕਰ ਰਹੇ ਆਂ ਜੀ ਮੁਖਬਰ ਖਾਸ ਤੋਂ ਇਤਲਾ ਮਿਲੀ ਸੀ ਕਿ ਹੋਟਲ ਸ਼ੈਲਟਨ ਦੇ ਵਿੱਚ ਜਿਹੜਾ ਆ ਇਹਨਾਂ ਦਾ ਮੈਨੇਜਰ ਤੇ ਮਾਲਕ ਜਿਹੜਾ ਇਹ ਵਿਦੇਸ਼ੀ ਲੜਕੀਆਂ ਨੂੰ ਲਿਆ ਕੇ ਜੀ ਤੇ ਸਪਾ ਦਾ ਯਾਰਡ ਚ ਦੇਵ ਪਰਦਾ ਜਿਹੜਾ ਧੰਦਾ ਕਰਦੇ ਆ ਜੀ ਜਿਸ ਤੇ ਜਿਹੜਾ ਮੁਕਦਮਾ ਨੰਬਰ 105 ਅੰਡਰ ਸੈਕਸ਼ਨ 3 4 5 ਮੋਰਲ ਟਰੈਫਿਕ ਐਕਟ 14 ਫੋਰਨ ਐਕਟ ਥਾਣਾ ਏ ਡਿਵੀਜ਼ਨ ਜਿਹੜਾ ਰਜਿਸਟਰ ਕਰਾਉਣ ਵਾਸਤੇ ਭੇਜ ਕੇ ਜਿਹੜਾ ਇੱਥੇ ਮੌਕੇ ਤੇ ਆਏ ਸੀ ਜੋ ਜਿਹੜੀਆਂ ਦੋ ਲੜਕੀਆਂ ਜਦਮੀ ਹੋਈਆਂ ਇਹ ਮਾਮਲਾ ਜਿਹੜਾ ਸਰ ਕਹਿ ਰਹੇ ਜਿਹੜਾ ਸ਼ਾਲ ਮਾਰੀ ਕੁੜੀ ਦੇ ਮੁੰਡੇ ਨੇ ਕੀ ਹੋ ਸਾਰਾ ਲੋੜ ਇਹਦੇ ਵਿੱਚ ਜਦੋਂ ਅਸੀਂ ਆਏ ਆ ਇਹਦੇ ਵਿੱਚ ਇੱਕ ਮਿੰਟ ਸੁਣ ਲਓ ਜੀ ਹਾਂ ਜੀ ਇਹਦੇ ਵਿੱਚ ਤੁਸੀਂ ਮੌਕੇ ਤੇ ਪਹੁੰਚੇ ਆ ਤੇ ਹੋਟਲ ਦਾ ਜਿਹੜਾ ਮੈਨੇਜਰ ਸੀ ਉਹ ਤੇ ਇਥੋਂ ਖਿਸ ਗਿਆ ਮਨੀਸ਼ ਕੁਮਾਰ ਉਸ ਤੋਂ ਬਾਅਦ ਜਦੋਂ ਉੱਪਰ ਟੌਪ ਤੇ ਗਏ ਤਾਂ ਉਹਦੇ ਵਿੱਚ ਇੱਕ ਇਹਨਾਂ ਦਾ ਰਿਸੈਪਸ਼ਨਿਸਟ ਸੀ ਉੱਥੇ ਮੁੰਡਾ ਸੀ ਸਿਮਰਨ ਜੀ ਜੀ ਉਹਨੇ ਰੌਲਾ ਪਾ ਕੇ ਜਿਹੜਾ ਵਾ ਉੱਥੇ ਜਿੰਨੇ ਵੀ ਸੀਗੇ ਮੌਜੂਦ ਉਹਨਾਂ ਨੂੰ ਉੱਥੋਂ ਭਜਾ ਦਿੱਤਾ ਤੇ ਪੈਨਿਕ ਕ੍ਰੀਏਟ ਕਰ ਦਿੱਤਾ ਤੇ ਜੋ ਸਾਨੂੰ ਮੁੜ ਕੇ ਸੀ ਸਰਚ ਕਰ ਰਹੇ ਸੀ ਰੂਮ ਦੇ ਸਾਨੂੰ ਉਦੋਂ ਪਤਾ ਲੱਗਾ ਵੀ ਛੱਤ ਤੋਂ ਕੋਈ ਹਲਚਲ ਹੋ ਰਹੀ ਹੈ ਸਰ ਕਮਰੇ ਵਿੱਚ ਕਿੰਨੇ ਜਾਣੇ ਸੀ ਟੋਟਲ ਉਸ ਤੋਂ ਬਾਅਦ ਕਮਰੇ ਦੇ ਵਿੱਚ ਕਮਰੇ ਦੇ ਵਿੱਚ ਉਸ ਵੇਲੇ ਜੇ ਕੋਈ ਨਹੀਂ ਸੀ ਉਹ ਸਾਰੇ ਛੱਤ ਤੇ ਨੇ ਜਿਹੜੇ ਆ ਥੱਲੇ ਰਿਸੈਪਸ਼ਨ ਤੇ ਮੁੰਡਾ ਸੀ ਸਿਮਰਨ ਉਹ ਸੀਗਾ ਤੇ ਉਹਨੇ ਛੱਤ ਤੇ ਸਾਰੇ ਉਹ ਜਿਹੜਾ ਭਜਾ ਦਿੱਤਾ ਸੀ ਕਿੰਨੇ ਕਮਰੇ ਲਿੱਤੇ ਗਏ ਸੀ ਉਹਨਾਂ ਦੇ ਇਹ ਜੀ ਰਿਕਾਰਡ ਸਾਰੇ ਚੈੱਕ ਕਰ ਰਹੇ ਹਾਂ ਜੀ ਅਜੇ ਰਿਕਾਰਡ ਦੇਖਾਂਗੇ ਇਹਨਾਂ ਦਾ ਸਰ ਟੀਵੀਆ ਚੈੱਕ ਕੀਤਾ ਗਿਆ ਜੀ ਤਿੰਨ ਲੜਕੀਆਂ ਸੀ ਪੰਜ ਲੜਕੀਆਂ ਛੱਤ ਤੇ ਗਈਆਂ ਨੇ ਜਿੱਚ ਹੀਰਾ ਹੋਣ ਕਰਕੇ ਜਿਹੜਾ ਦੋ ਤੋਂ ਜਿਹੜੀਆਂ ਸਲਿੱਪ ਹੋ ਗਈਆਂ ਨੇ ਤੇ ਤਿੰਨ ਜਿਹੜੀਆਂ ਠੀਕ ਠਾਕ ਨੇ ਲੜਕੀਆਂ ਵਿਦੇਸ਼ੀ ਨੇ ਜੀ ਸਰ ਕਿੱਥੇ ਭੱਜ ਗਈਆਂ ਨਹੀਂ ਕਸਟਡੀ ਚ ਨਹੀਂ ਲੜਕੀਆਂ ਕਸਟਡੀ ਚ ਨੇ ਜੀ ਤਿੰਨ ਅੱਛਾ ਜੀ ਕਿੱਥੋਂ ਦੀਆਂ ਨੇ ਤੇ ਵਿਦੇਸ਼ੀ ਨੇ ਜੀ ਅਜੇ ਵੈਰੀਫਾਈ ਕਰ ਰਹੇ ਆ ਕਿਹੜੀ ਕੰਟਰੀ ਪਾਸਪੋਰਟ ਅਜੇ ਕੁਝ ਸਾਨੂੰ ਮਿਲਿਆ ਨਹੀਂ ਜੇਕਰ ਅਸੀਂ ਗੱਲ ਕਰੀਏ ਕੁੜੀਆਂ ਲੈ ਕੇ ਕਿੱਥੋਂ ਆਏ ਨੇ ਕੌਣ ਇਹਦਾ ਸਰ ਤਫਤੀਸ਼ ਦਾ ਪਾਰਟ ਹੈ ਜੀ ਸਾਰਾ ਤਫਤੀਸ਼ ਦਾ ਪਾਰਟ ਹੈ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ ਇਹਨਾਂ ਕੋ ਸਾਰੀ ਪੁੱਛਗਿੱਛ ਕੀਤੀ ਜਾਏਗੀ ਤੁਹਾਡੇ ਵੱਲੋਂ ਸਰ ਤੁਹਾਡੇ ਵੱਲੋਂ ਵਗੈਰਾ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਸਾਰਾ ਕਰਕੇ ਅਸੀਂ ਕਰਾਂਗੇ ਜੀ ਸਾਰਾ ਉਹਨੂੰ ਤਫਤੀਸ਼ ਦਾ ਪਾਰਟ ਹੈ ਜੀ ਸਰ ਜਿਹੜੇ ਮਿਲੇ ਆ ਲੜਕੀਆਂ ਦੇ ਕਿੱਥੋਂ ਸਰ ਤਸੀਹਦਾ ਪਾਰਟ ਹੈ ਜੇ ਸਾਨੂੰ ਉਸ ਬਾਰੇ ਕੁਝ ਨਹੀਂ ਪਤਾ ਇੰਨਾ ਪਤਾ ਹੈ ਬਾਈ ਵਿਜ਼ਨ ਜਿਹੜਾ ਲੱਗ ਰਿਹਾ ਕਿ ਇਹ ਲੜਕੀਆਂ ਜਿਹੜੀਆਂ ਵਿਦੇਸ਼ੀ ਲੜਕੀਆਂ ਨੇ ਸਰ ਲੜਕਤਾਰੀ ਕੀਤੀ ਗਈ ਹੈ ਜੀ ਅਜੇ ਜਿਹੜਾ ਰਿਸੈਪਸ਼ਨ ਤੇ ਇੱਕ ਲੜਕਾ ਆ ਉੱਪਰ ਵਾਲੀ ਤੇ ਜਿਹੜਾ ਸਿਮਰਨ ਸਿੰਘ ਉਹ ਸਾਡੇ ਕੋਲ ਕਾਬੂ ਚ ਹੈ ਸਰ ਉਹ ਲੜਕੇ ਇੱਥੋਂ ਲੜਕੇ ਨਿਕਲ ਕੇ ਗਏ ਦੋ ਤਿੰਨ ਸਾਡੇ ਕੋਲ ਬਾਈਟਾਂ ਹੁਣਾਂ ਕਿਉਂ ਕਹਿ ਰਹੇ ਕਿ ਨਾ ਪੁੱਛਣੇ ਹਨ ਕੁੱਟਿਆ ਮਾਰਿਆ ਜਿਹੜਾ ਕਿ ਦਿੱਤੋ ਦੀ ਦੇਖੋ ਜਿਹਦੇ ਬਾਰੇ ਸਾਨੂੰ ਨਹੀਂ ਜਿਹੜਾ ਕੋਈ ਹੈਗਾ ਸਾਹਮਣੇ ਵਿਖਾ ਦਿਓ ਜਿਹੜੀ ਉਹ ਜੀ ਗੱਲ ਹੈ ਅਸੀਂ ਉੱਪਰ ਆਪਣੀ ਪਟੀਸ਼ਨ ਦਾ ਪੜ ਕਰ ਰਹੇ ਹਾਂ ਤੁਸੀਂ ਮੰਨਦੇ ਹੋ ਕਿ ਬਸ ਸਟੈਂਡ ਏਰੀਆ ਦੇ ਵਿੱਚ ਬਹੁਤ ਥਾਵਾਂ ਤੇ ਜਿਹੜੇ ਹੋਟਲਾਂ ਵਾਲਿਆਂ ਦੇ ਵੱਲੋਂ ਗਲਤ ਕੰਮ ਜਿਹੜੇ ਨੇ ਇਸ ਤਰੀਕਾ ਦੇਖੋ ਜਿੱਥੇ ਜਿੱਥੇ ਵੀ ਸਾਹਮਣੇ ਆ ਰਹੇ ਉੱਥੇ ਉੱਥੇ ਜਿਹੜਾ ਗਲਤ ਕੰਮ ਕੋਈ ਕਰ ਰਿਹਾ ਕਾਨੂੰਨ ਅਨੁਸਾਰ ਬੰਦੀ ਜਿਹੜੀ ਕਾਰਵਾਈ ਉਹਨਾਂ ਤੇ ਕੀਤੀ ਜਾ ਰਹੀ ਹੈ ਅਸੀਂ ਲਵਾਏਗੇ ਪੁਲਿਸ ਮਲਾਜ਼ਮਾਂ ਵੱਲੋਂ ਕਿਹੜੇ ਜੀ ਮੈਂ ਤੇ ਦੇਖ ਲੈਣਾ ਇੱਥੇ ਉਹ ਸਾਹਮਣੇ ਸਰ ਕੈਮਰਾ ਲੱਗਾ ਜਿੱਥੋਂ ਦਿਵਾਇਆ ਗਿਆ ਚੈੱਕ ਕਰ ਲੈਣੇ ਜੀ ਚੈੱਕ ਕਰ ਲੈਣੇ ਜੇ ਕਿ ਇਹੋ ਜਿਹਾ ਹੋਇਆ ਵਾ ਸਾਰਾ ਕੁਝ ਸੀਜ਼ਰ ਕਰਾਂਗੇ ਸਾਰੀ ਚੀਜ਼ ਸੀਜ਼ ਲਾਵਾਂਗੇ ਕਬਜ਼ੇ ਚ ਲਾਵਾਂਗੇ ਰਿਪੋਰਟੇਸ਼ਨ ਕਰਨ ਤੋਂ ਬਾਅਦ ਫਲਾਸਾ ਕੀਤਾ ਜਾਏਗਾ ਬਿਲਕੁਲ ਜੀ ਸਾਰੀ ਹਾਇਰ ਆਫੀਸਰ ਵੱਲੋਂ ਜਾ ਕੇ ਸਾਰੀ ਇਹਦਾ ਜਿਹੜਾ ਕੰਪਲੀਟ ਹੈ ਦਾ ਜਿਹੜਾ ਪ੍ਰੈਸ ਜਿਹੜਾ ਤੁਹਾਨੂੰ ਦਿੱਤਾ ਜਾਏਗਾ ਸਾਰਾ ਦੱਸਿਆ ਜਾਏਗਾ ਉਹਨੂੰ ਅਰੈਸਟ ਕਰਕੇ ਆਪਣੇ ਨਾਲ ਲੈ ਕੇ ਜਾਓ ਹਾਂ ਜੀ ਸਾਡੇ ਕੋਲ ਇੱਕ ਲੜਕਾ ਜਿਹੜਾ ਪਰਸਪੈਕਸ਼ਨ ਤੇ ਸੀ ਤੇ ਤਿੰਨ ਜਿਹੜੀਆਂ ਬੇਸੀ ਲੜਕੀਆਂ ਨੇ ਉਹ ਨਹੀਂ ਜੀ ਸਾਡੇ ਕੋਲ ਬਾਕੀ ਅਜੇ ਤਫ਼ਤੀਸ਼ ਕਰ ਰਹੇ ਹਾਂ ਬਿਲਕੁਲ ਜੀ ਜਿਹੜੀ ਚੀਜ਼ ਛੱਗੀ ਹੋਏਗੀ ਜਿਹੜੀ ਚੀਜ਼ ਸਾਨੂੰ ਪੁਲਿਸ ਨੂੰ ਇਸ ਕੇਸ ਨਾਲ ਲੁੜਿੰਦੀ ਹੋਏਗੀ ਉਹ ਅਸੀਂ ਬਿਲਕੁਲ ਲੈ ਕੇ ਜਾਵਾਂਗੇ ਨਾਲ ਉਹਨਾਂ ਬਿਲਕੁਲ ਸਾਰਾ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਸਾਰਾ ਕੰਪਲੀਟ ਕੀਤਾ ਜਾਏਗਾ ਥੈਂਕ ਯੂ ਵੈਰੀ ਮੱਚ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਜੀ ਹਸਪੀਟਲ 'ਚ ਠੀਕ ਨੇ ਠੀਕ ਨੇ ਟ੍ਰੀਟਮੈਂਟ ਚੱਲ ਰਿਹਾ ਇਹਦਾ ਜੀ ਸਾਰਾ ਪੁੱਛਗਿੱਛ ਕਰਾਂਗੇ ਮੇਨ ਮੈਨੇਜਰ ਜਿਹੜਾ ਫਰਾਰ ਹੋ ਗਿਆ ਜੀ ਗੁਰਨਾਨਕ ਹਸਪੀਟਲ ਦਾ ਕਲ ਨੇ ਜੀ ਇਹ ਚੱਲ ਰਿਹਾ